ਕਿਸਾਨੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਜਾ ਰਹੇ ਕਿਸਾਨਾਂ ਉੱਤੇ ਖਨੌਰੀ ਅਤੇ ਸ਼ੰਭੂ ਬਾਰਡਰ ਉੱਤੇ ਚਲਾਏ ਅੱਥਰੂ ਗੈਸ ਦੇ ਗੋਲੇ ਅਤੇ ਰਬੜ ਦੀਆਂ ਗੋਲੀਆਂ ਕਾਰਨ ਰਾਜਨੀਤੀ ਕਾਫੀ ਗਰਮ ਹੋ ਰਹੀ ਹੈ। ਇਸ ਦੇ ਚੱਲਦਿਆਂ ਅੱਜ ਚੰਡੀਗੜ੍ਹ ਵਿੱਚ ਪੰਜਾਬ ਕਾਂਗਰਸ ਵੱਲੋਂ ਰਾਜਾ ਵੜਿੰਗ ਦੀ ਅਗਵਾਈ ਹੇਠ ਹਰਿਆਣਾ ਭਾਜਪਾ ਦੇ ਦਫ਼ਤਰ ਸਾਹਮਣੇ ਰੋਸ ਵਿਖਾਵਾ ਕੀਤਾ ਗਿਆ ਅਤੇ ਧਰਨਾ ਦੇ ਕੇ ਸਖਤ ਨਾਅਰੇਬਾਜ਼ੀ ਕੀਤੀ। ਭਾਵੇਂ ਕਿ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਉਹਨਾਂ ਮੰਗ ਕੀਤੀ ਕਿ ਅਨਿਲ ਵਿਜ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਕਿਸਾਨਾਂ ਦੇ ਇਹਨਾਂ ਨੂੰ ਵਾਅਦੇ ਯਾਦ ਨਹੀਂ ਆਏ, ਇਹ ਉਡੀਕਦੇ ਰਹੇ ਆ। ਸੋ ਅੱਜ ਇਹ ਮੀਟਿੰਗਾਂ ਨਾਲ ਫੇਰ ਢਾਲਣਾ ਚਾਹੁੰਦੇ ਆ। ਸਾਨੂੰ ਪਤਾ ਹੈ ਕਿ ਬੀਜੇਪੀ ਸਰਕਾਰ ਦੀ ਨੀਅਤ ਸਾਫ਼ ਨਹੀਂ, ਉਹ ਡੰਡੇ ਨਾਲ ਸਾਰਾ ਕੁਝ ਕਰਾਉਣਾ ਚਾਹੁੰਦੇ ਆ, ਲੇਕਿਨ ਕਾਂਗਰਸ ਪਾਰਟੀ ਡਟ ਕੇ ਕਿਸਾਨਾਂ ਦੇ ਨਾਲ ਖੜੀ ਹੈ।
ਪਰ ਐਮਐਸਪੀ ਨੂੰ ਲੈ ਕੇ ਜਿਵੇਂ ਲਗਾਤਾਰ ਕਿਸਾਨ ਮੰਗ ਰੱਖ ਰਹੇ ਨੇ, ਮੈਮ, ਤੁਸੀਂ ਵੀ ਸਰਕਾਰਾਂ 'ਚ ਰਹੇ ਹੋ, ਤੁਹਾਡੇ ਕੋਲ ਵੱਡੀ ਜ਼ਿੰਮੇਵਾਰੀ ਰਹੀ ਹੈ। ਸੈਂਟਰ ਚਾਹੇ ਤਾਂ, ਜਿਵੇਂ ਹੁਣ ਕਹਿ ਰਹੇ ਨੇ ਵੀ ਲੋਕ ਸਭਾ ਭੰਗ ਹੋ ਚੁੱਕੀ ਹੈ, ਕੀ ਕਾਨੂੰਨ ਬਣਾਏ ਜਾ ਸਕਦੇ ਨੇ? ਕੋਈ ਇਸ ਤਰ੍ਹਾਂ ਦਾ ਇੰਸ਼ੋਰੈਂਸ ਦਿੱਤੀ ਜਾ ਸਕਦੀ ਹੈ ਜੀ?
ਕਿੰਨੇ ਸੈਸ਼ਨ ਨਿਕਲੇ ਆ ਪਾਰਲੀਮੈਂਟ ਦੇ, ਉਹਨਾਂ ਯਾਦ ਨਹੀਂ ਆਇਆ ਇਹਨਾਂ ਨੂੰ, ਕਿਉਂਕਿ ਲਮਕਾਉਣਾ ਤੇ ਟਰਕਾਉਣਾ ਚਾਹੁੰਦੇ ਸੀਗੇ, ਇਹ ਡੰਡੇ ਨਾਲ ਬੰਦ ਕਰਾਉਣਾ ਚਾਹੁੰਦੇ ਸੀ। ਅੱਤ ਨੂੰ ਆ ਕੇ ਕਿਸਾਨਾਂ ਨੂੰ ਉੱਠਣਾ ਪਿਆ ਔਰ ਜੋ ਸਲੂਕ ਉੱਥੇ ਬਾਰਡਰਾਂ ਤੇ ਹੋ ਰਿਹਾ ਹੈ, ਚਾਹੇ ਉਹ ਖਨੌਰੀ ਹੈ, ਚਾਹੇ ਉਹ ਸ਼ੰਭੂ ਹੈ, ਸਾਰਾ ਥਾਵਾਂ ਤੇ ਐਸਾ ਨਿਰਦਈਆਂ ਵਾਲਾ ਵਰਤਾਓ ਕੀਤਾ ਹੈ। ਆਹ ਹੁਣ ਅਸੀਂ ਬੈਠੇ ਆ, ਹੱਕ ਹੈ ਸਾਡਾ, ਸਾਡੇ ਡਾਂਗਾਂ ਵਰਤਾਉਣੀਆਂ ਵਰਤਾ ਲਓ, ਲੇਕਿਨ ਇਹ ਡਾਂਗਾਂ ਦੇ ਨਾਲ ਰੋਕਿਆ ਨਹੀਂ ਜਾ ਸਕਦਾ। ਮੈਂ ਸਮਝਦੀ ਹਾਂ ਕਿ ਇਹਨਾਂ ਦੀ ਨੀਅਤ ਬਿਲਕੁਲ ਸਾਫ਼ ਨਹੀਂ, ਮੀਟਿੰਗਾਂ 'ਚ ਟਾਈਮ ਟਪਾਉਣਗੇ, ਐਵੇਂ ਮਾੜਾ ਮੋਟਾ ਚਿੱਕਾ ਚੌਕੜੀ ਕਰਨਗੇ। ਇਹਨਾਂ ਨੂੰ ਬਿਲਕੁਲ ਇਹਨਾਂ ਦੀ ਕਿਸਾਨਾਂ ਨਾਲ ਕੋਈ ਹਮਦਰਦੀ ਨਹੀਂ।
ਯੂਨੀਅਨ ਦੇ ਸੱਦੇ ਤੇ ਉਸ ਬੰਦ ਦਾ ਸਮਰਥਨ ਕਰਦੇ ਹੋਏ ਆਰਾਮ ਨਾਲ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਜਿਹੜਾ ਕਿ ਯੂਨੀਅਨ ਟੈਰੀਟਰੀ ਜਿਹੜੀ ਪੁਲਿਸ ਹੈ, ਉਹ ਕਿਹਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ ਚੰਡੀਗੜ੍ਹ ਦੀ? ਬੀਜੇਪੀ ਦੇ ਇਸ਼ਾਰੇ ਤੇ, ਗ੍ਰਹਿ ਮੰਤਰੀ ਸਾਹਿਬ ਦੇ ਇਸ਼ਾਰੇ ਤੇ। ਸੋ ਇਹ ਸਰਾਸਰ ਧੱਕਾ ਹੈ ਪੰਜਾਬ ਦੇ ਅੰਦਰ।
हरियाणा के मुख्यमंत्री कह रहे हैं कि हमने झेला इतने दिन किसान आंदोलन दिल्ली बॉर्डर पर, अब पंजाब की सरकार भी झेले।
वो हमारी हमारी मांग है कि अमित विज के ऊपर जो अन्याय उन्होंने हमारे किसानों के साथ किया है, बॉर्डर पे झेला है, उनका दिल्ली थोड़ी है, उनका हरियाणा थोड़ी है। जहां पंजाब के किसान की मर्जी होगी वहां से जाएगा। इस देश को आजाद कराने के लिए पंजाब के किसानों ने अपना योगदान डाला है। इस देश को बनाने के लिए पंजाब के किसानों ने अन्नदाता कहलाया है। लोग पंजाब के किसान को मानते हैं। इस देश का पेट भरा है पंजाब के किसान ने।
हरियाणा के मुख्यमंत्री कह रहे हैं मंशा ठीक नहीं है इन किसानों की दिल्ली जा रहे हैं।
खट्टर कौन होते? नहीं नहीं, ख- खट्टर खट्टर कौन होते हैं कि पंजाब के किसान को रोकने वाले? खट- हरियाणा उनका नहीं है, वो मुख्यमंत्री है, हरियाणा उनका नहीं है।
वो कह रहे हैं मंशा ठीक नहीं है दिल्ली जाने की।
ਗੈਸ ਦੇ ਗੋਲੇ ਨਾ ਵਰਸਾਓ, ਨਾ ਵਰਸਾਓ, ਨਾ ਵਰਸਾਓ। ਕਿਸਾਨਾਂ ਤੇ ਲਾਠੀ ਚਾਰਜ ਨਾ ਕਰੋ, ਨਾ ਕਰੋ, ਨਾ ਕਰੋ। ਕਿਸਾਨਾਂ ਤੇ ਮੰਤਰੀ ਵਿਜ ਸਾਹਿਬ, ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਰਿਆਣੇ ਦਾ ਬਾਰਡਰ ਖੋਲ ਕੇ ਕਿਸਾਨ ਨੂੰ ਜਾਣ ਦਿਓ, ਜਾਣ ਦਿਓ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਾਹਿਬ, ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਖੱਟਰ ਸਾਹਿਬ, ਹੋਸ਼ ਮੇ। ਸਰਕਾਰੀਆ ਸਾਹਿਬ, ਇਹਨੂੰ ਆਓ ਇੱਥੇ। ਆਗੇ ਜੀ, ਆ ਗਿਆ। ਆਓ ਇੱਥੇ ਮਗਰ ਆਓ। ਆਜੂ ਜੀ, ਅੱਗੇ ਬੈਠੋ, ਕੀ ਗੱਲ?
ਇਹ ਬੀਜੇਪੀ ਵਾਲੀ ਕੁਰਸੀ ਹੈ। ਛੱਡ ਦੇ, ਛੱਡ ਦੇ।
ਬੰਦ ਕਰੋ, ਬੰਦ ਕਰੋ। ਖੱਟਰ ਸਾਹਿਬ, ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਖੱਟਰ ਸਾਹਿਬ, ਹੋਸ਼ ਮੇ ਆਓ, ਹੋਸ਼ ਮੇ ਆਓ।